ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਬਸ ਜੀ ਹੁਣ ਲੱਗੇ ਬਲੌਗ ਦੀ ਸਟਾਰਟਿੰਗ ਕਰਨ। ਜਿਹੜੇ ਗੱਡੀ ਚਲਾ ਕੇ ਲੈ ਕੇ ਗਏ ਨੇ ਉਹ ਹੈਗਾ ਜੀ ਤਾਇਆ ਜੀ ਦਾ ਮੁੰਡਾ ਵੀਰਾ, ਜਿਹੜਾ ਸਭ ਤੋਂ ਵੱਡਾ ਹੈ। ਇਹ ਹੈਗੇ ਨੇ ਤਾਈ ਜੀ, ਇਹ ਦੂਜੇ ਨੰਬਰ ਵਾਲੇ ਜਿਹੜੇ ਤਾਇਆ ਜੀ ਨੇ ਉਹ। ਇਹ ਜਿਹੜੇ ਖੜ੍ਹੇ ਨੇ ਇਹ ਹੈਗੇ ਨੇ ਤੀਜੇ ਨੰਬਰ ਵਾਲੇ ਤਾਇਆ ਜੀ। ਇਹਨਾਂ ਨੇ ਜਾਣਾ ਕਿ ਸੀ ਸਾਰਿਆਂ ਨੇ ਇਕੱਠੇ ਹੋ ਕੇ ਮੇਰੀ ਭੂਆ ਜੀ ਉਹਨਾਂ ਕੋਲ। ਇਹ ਹੈਗੇ ਨੇ ਦੂਜੇ ਭੂਆ ਜੀ ਦੇ ਮੁੰਡਾ, ਇੱਧਰ ਮਲੌਦ ਸਾਈਡ। ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ, ਮੇਰੇ ਡੈਡੀ। ਇਹਨਾਂ ਨੇ ਇਕੱਠੇ ਹੋ ਕੇ ਉੱਧਰ ਜਾਣਾ ਸੀਗਾ। ਉਹ ਹੈਗੇ ਨੇ ਜੀ ਇੱਧਰ ਰਾਜਪੁਰਾ ਸਾਈਡ ਭੂਆ ਜੀ, ਜਾਣੀ ਭੂਆ ਜੀ ਔਰ ਫੁੱਫੜ ਜੀ ਨੂੰ ਤਾਂ ਐਕਸਪਾਇਰ ਹੋਏ ਨੂੰ ਕਾਫੀ ਸਾਲ ਹੋ ਚੁੱਕੇ ਨੇ, ਪਰ ਉਹਨਾਂ ਦੀ ਫੈਮਿਲੀ ਜਿਵੇਂ ਵੀਰ ਜੀ ਹੋਣੀ, ਭਾਬੀ ਜੀ ਹੋਣੀ ਹੈ ਨੇ, ਉਹਨਾਂ ਨੂੰ ਚੱਲੇ ਸੀ ਇਹ ਮਿਲਣ। ਉਹਨਾਂ ਨੂੰ ਮਿਲ ਕੇ ਇਸ ਲਈ ਆਉਣਾ ਸੀਗਾ ਕਿਉਂਕਿ ਭਾਬੀ ਜੀ ਉਹਨਾਂ ਨੇ ਜਾਣਾ ਸੀ ਬਾਹਰ ਨੂੰ, ਕੈਨੇਡਾ ਜਾਣਾ ਸੀਗਾ। ਉਹਨਾਂ ਨੇ ਫੋਨ ਕਰਿਆ ਹੋਇਆ ਸੀਗਾ, ਕਹਿੰਦੇ ਵੀ ਆ ਜਿਓ, ਗੇੜਾ ਕੱਢ ਕੇ ਜਾਇਓ। ਤਾਂ ਕਰਕੇ ਫਿਰ ਇਹ ਸਾਰੇ ਚੱਲੇ। ਵੈਸੇ ਵੀ ਜਦੋਂ ਮਤਲਬ ਜਿਵੇਂ ਐਂ ਜਾਂਦੇ ਨੇ ਨਾ ਇਹ, ਹੁਣ ਉਹ ਚਲੋ ਸਲਾ ਰਾਜਪੁਰਾ ਸਾਈਡ ਵਾਲੇ, ਚੱਲ ਥੋੜ੍ਹਾ ਜਿਹਾ ਸਾਨੂੰ ਇਹ ਹੋ ਜਾਂਦਾ, ਰਾਜਪੁਰੇ ਤੋਂ ਕਾਫੀ ਅੱਗੇ ਨੇ ਉਹ, ਤਾਂ ਕਰਕੇ ਜਾਣੀ ਉਹ ਸਾਨੂੰ ਦੂਰ ਲੱਗਦੇ ਹੁੰਦੇ ਨੇ ਵੀ ਥੋੜ੍ਹੀ ਦੂਰ ਨੇ, ਹੈ ਨਾ। ਫਿਰ ਇਹ ਸਾਰੇ ਜਣੀ ਇਹ ਹੋ ਜਾਂਦਾ ਵੀ ਇਕੱਠੇ ਹੀ ਤਕਰੀਬਨ ਜਾਂਦੇ ਹੁੰਦੇ ਨੇ ਜ਼ਿਆਦਾਤਰ, ਹੈ ਨਾ। ਬਾਕੀ ਜੀ ਚਲੋ ਆਪਦੀ ਆਪਦੀ ਫੈਮਲੀਆਂ ਦੇ ਮਾਹੌਲ ਹੁੰਦੇ ਨੇ, ਹੈ ਨਾ, ਕਿਸੇ ਦੇ ਕਿਵੇਂ, ਕਿਸੇ ਦੇ ਕਿਵੇਂ। ਬਸ ਸਾਡੇ ਐਂ ਹੋ ਜਾਂਦਾ ਵੀ ਜਿਵੇਂ ਕਿਸੇ ਨੇ ਜਾਣਾ ਹੈ, ਹੈ ਨਾ, ਵੀ ਚੱਲ ਗੱਡੀ ਜਾ ਰਹੀ ਹੈ, ਵੀ ਤੁਸੀਂ ਜਾਣਾ, ਤੁਸੀਂ ਜਾਣਾ, ਵੀ ਚੱਲ ਸਾਰੇ ਇਕੱਠੇ ਵੀ ਗੱਡੀ 'ਚ ਇੱਕ ਜਾਵੋ ਜਾਂ ਹੈ ਨਾ ਪੂਰੀ ਗੱਡੀ ਦੇ ਮੈਂਬਰ ਹੋ ਹੋ ਕੇ ਜਾਓ, ਹੈ ਨਾ, ਵੀ ਤਾਂ ਤਾਂ ਕਰਕੇ ਇਹ ਹੋ ਜਾਂਦਾ। ਬਸ ਚੱਲੇ ਸੀਗੇ ਮਿਲਣ ਅਤੇ ਆਪਣੇ ਹੋ ਗਏ ਸੀ ਜੀ ਕੰਮ ਕਾਰ ਸ਼ੁਰੂ। ਮੈਂ ਥੋੜ੍ਹੇ ਕੱਪੜੇ ਧੋ ਕੇ ਸੁੱਕਣੇ ਪਾ ਆਈ ਸੀਗੀ। ਫਿਰ ਮੈਂ ਲੱਗੀ ਸੀਗੀ ਪੋਚਾ ਲਾਉਣ। ਮੈਂ ਕਿਹਾ ਵੀ ਚੱਲ ਮੇਰਾ ਝਾੜੂ ਲਗਾਇਆ ਸੀ, ਮੈਂ ਕਿਹਾ ਵੀ ਮੈਂ ਲਗਾਉਂਦੀ ਹਾਂ ਪਹਿਲਾਂ ਪੋਚੇ। ਪੋਚੇ ਲਗਾ ਕੇ ਅੱਜ ਆਪਣੀ ਫਾਈਨਲੀ ਜਾਣ ਦੀ ਤਿਆਰੀ ਹੈ। ਮੈਂ ਜਾਣਾ ਸੀਗਾ, ਫਤਿਹ ਦੇ ਪਾਪਾ ਆਲਰੇਡੀ ਆ ਚੁੱਕੇ ਸੀਗੇ। ਉਹਨਾਂ ਨੂੰ ਹੈਗਾ ਸੀ ਇੱਕ ਕੰਮ ਜ਼ਰੂਰੀ। ਫਤਿਹ, ਗੁਰਪ੍ਰੀਤ ਦੇ ਪਾਪਾ ਉਹ ਗਏ ਹੋਏ ਸੀਗੇ, ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟੀ ਵੀ ਕੰਮ, ਉਹ ਗਏ ਹੋਏ ਨੇ ਉੱਥੇ ਨੂੰ। ਅਤੇ ਅਸੀਂ ਮਾਮਾ ਧੀਆਂ ਸੀਗੀਆਂ, ਮੰਮੀ ਬੈਠੇ ਸੀਗੇ ਅੰਦਰ, ਕਿਉਂਕਿ ਇਸ ਟਾਈਮ ਥੋੜ੍ਹਾ ਘੱਟ ਨਿਕਲਦੇ ਹੁੰਦੇ ਆ, ਵੀ ਅੰਦਰ ਬੈਠੇ ਹੁੰਦੇ ਆ। ਬਸ ਜੀ ਆਪਣੇ ਅੰਦਰੋਂ ਪੋਚਿਆਂ ਦਾ ਕੰਮ ਹੋ ਗਿਆ ਸੀ। ਮੇਰੇ ਕਿਚਨ ਦਾ ਹਜੇ ਪੋਚਾ ਰਹਿੰਦਾ ਸੀ, ਬਾਕੀ ਮੈਂ ਸਾਰੇ ਇੱਧਰਲੀ ਸਾਈਡ ਲਗਾ ਲਏ ਸੀਗੇ। ਲਗਾ ਕੇ ਜਿਹੜੇ ਮੇਰੇ ਜਿਵੇਂ ਤੁਹਾਨੂੰ ਦੱਸਿਆ ਸੀ ਇਹ ਕੱਪੜੇ ਵਿੱਚ ਤਕਰੀਬਨ ਸੁੱਕ ਚੁੱਕੇ ਸੀਗੇ ਅਤੇ ਮੈਂ ਬਾਥਰੂਮ ਵਗੈਰਾ ਸਾਰੇ ਕਲੀਨ ਕਰ ਲਏ ਸੀ, ਕਿਉਂਕਿ ਅੱਜ ਮੈਨੂੰ ਇਹ ਸੀਗਾ ਵੀ ਜੋ ਜੋ ਵੀ ਮੇਰੇ ਕੰਮ ਕਰਨ ਵਾਲੇ ਨੇ, ਹੈ ਨਾ, ਵੀ ਉਹ ਸਾਰੇ ਕਰਕੇ ਵੀ ਫਿਰ ਚਲੋ ਬਾਅਦ ਵਿੱਚ ਵੀ ਹੈ ਨਾ ਕੰਮ ਤਾਂ ਚਲੋ ਖੈਰ ਨਹੀਂ ਮੁੱਕਦੇ ਹੁੰਦੇ ਹੈ ਨਾ, ਬਾਅਦ ਵਿੱਚ ਵੀ ਤਾਂ ਕਰਨੇ ਹੀ ਨੇ ਵੀ, ਪਰ ਚੱਲ ਬਾਅਦ ਵਿੱਚ ਫਿਰ ਸੌਖਾ ਰਹਿੰਦਾ ਹੁੰਦਾ ਹੈ ਨਾ। ਅਤੇ ਕੁਛ ਹੈ ਨਾ ਵੀ ਭੈਣ ਭਾਈਆਂ ਦਾ ਆਪਦੇ ਆਪ ਨੂੰ ਬੰਦੇ ਨੂੰ ਥੋੜ੍ਹਾ ਜਿਹਾ ਵੱਧ ਹੁੰਦਾ ਹੁੰਦਾ ਏ, ਕਿਉਂਕਿ ਜੀ ਸਾਨੂੰ ਦਿਨ ਵੀ ਕਾਫੀ ਹੋ ਗਏ ਸੀਗੇ ਆਇਆਂ ਨੂੰ। ਪਰ ਚਲੋ ਹੈ ਨਾ ਇਹਨਾਂ ਦਾ ਸਰਦਾ ਹੋਵੇ ਫਿਰ ਬੰਦਾ ਐਂ ਹੁੰਦਾ ਵੀ ਹੱਸੀ ਖੁਸ਼ੀ ਜਿੰਨੇ ਕੁ ਦਿਨ ਜੀਅ ਕਰਦਾ ਆ ਜਾਂਦਾ ਹੁੰਦਾ। ਬਸ ਮੈਂ ਫਰਸ਼ ਵਗੈਰਾ ਧੋ ਲਏ ਸੀ, ਕਿਉਂਕਿ ਕੱਪੜੇ ਮੇਰੇ ਧੋਤੇ ਹੋਏ ਸੀਗੇ ਸਾਰੇ, ਜਿਹੜੇ ਥੋੜ੍ਹੇ ਜਿਹੇ ਹੈਗੇ ਸੀ ਉਹ ਮੈਂ ਸੁੱਕਣ ਲਈ ਪਾਏ ਹੋਏ ਸੀਗੇ ਮਸ਼ੀਨ ਦੇ ਵਿੱਚ, ਵੀ ਉਹ ਜਦ ਨੂੰ ਸੁੱਕ ਜਾਣਗੇ, ਜਦ ਮੇਰਾ ਧੋ ਧੋਈਏ ਦਾ ਹੋ ਜਾਊਗਾ। ਫਿਰ ਮੈਂ ਥੋੜ੍ਹੀ ਮੇਰੀ ਕਿਚਨ ਦੀ ਕਲੀਨਿੰਗ ਰਹਿੰਦੀ ਸੀ ਕਰਨ ਤੋਂ, ਤਾਂ ਕਰਕੇ ਮੈਂ ਕਿਚਨ ਛੱਡ ਲਈ ਸੀਗੀ ਪੋਚਾ ਲਗਾਉਣ ਤੋਂ। ਅਤੇ ਮੈਂ ਕਿਹਾ ਵੀ ਜਿਹੜੇ ਇਹ ਕੰਮ ਨੇ ਇਹ ਹੋ ਜਾਣਗੇ। ਕਿਚਨ 'ਚ ਤਾਂ ਚਲੋ ਇਹ ਹੁੰਦਾ ਜੀ ਵੀ ਪੱਖਾ ਲਾ ਕੇ ਆਪਾਂ ਜਿਹੜੇ ਕੰਮ ਕਰਨ ਵਾਲੇ ਨੇ ਉਹ ਹੋ ਵੀ ਕਿਚਨ ਦੇ ਕੰਮ ਤਾਂ ਪੱਖਾ ਲਗਾ ਕੇ ਚਲੋ ਹੋ ਜਾਣਗੇ, ਵੀ ਜਿਹੜੇ ਬਾਹਰ ਦੇ ਪਹਿਲਾਂ ਕਰਨ ਵਾਲੇ ਨੇ ਉਹ ਕਰ ਲਵਾਂ। ਕੁਛ ਮੈਨੂੰ ਇਹ ਸੀਗਾ ਵੀ ਨਾਲ ਤਾਂ ਜਿਹੜੇ ਸਾਡੇ ਕੱਪੜੇ ਧੋਣ ਵਾਲੇ ਨੇ ਉਹ ਧੋਤੇ ਜਾਣਗੇ, ਕੁਛ ਵੀ ਜਿਹੜੇ ਮੰਮੀ ਉਹਨਾਂ ਵਾਲੇ ਧੋਣ ਵਾਲੇ ਨੇ ਉਹ ਵੀ ਧੋ ਦਿੰਦੀ ਹਾਂ, ਵੀ ਕੱਲ੍ਹ ਨੂੰ ਇਹਨਾਂ ਨੇ ਜਾਣਾ ਦਵਾਈ ਲੈਣ ਜੀ। ਵੀ ਜਿਵੇਂ ਮੰਮੀ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਨਾ ਕੀਮੋ ਲੱਗੀ ਸੀਗੀ, ਵੀ ਉਹਨਾਂ ਦਾ ਵੀਕਲੀ ਜਿਹੜਾ ਚੀਕ ਚੈੱਕਅਪ ਹੁੰਦਾ ਹੁੰਦਾ ਨਾ, ਉਹਦੇ ਲਈ ਜਾਣਾ ਸੀ ਉਹਨਾਂ ਨੇ। ਇਸੇ ਕਰਕੇ ਮੈਨੂੰ ਇਹ ਸੀਗਾ ਵੀ ਚੱਲ ਜਿਹੜੇ ਹੈਗੇ ਨੇ ਕੱਪੜੇ ਉਹ ਧੋ ਦੇਵਾਂ, ਧੋ ਕੇ ਸਾਂਭ ਦੂੰਗੀ। ਚਲੋ ਜੀ ਘਰਾਂ ਦੇ ਕੰਮ ਕਾਰ ਤਾਂ ਨਹੀਂ ਮੁੱਕਦੇ, ਪਰ ਭੈਣ ਭਾਈਆਂ ਦੀ ਇਹ ਹੋ ਜਾਂਦਾ ਹੈ ਨਾ ਵੀ ਇੱਕ ਦੂਜੇ ਨੂੰ ਹੈ ਨਾ ਵੀ ਜਿੰਨਾ ਜਿਹਦਾ ਕੰਮ ਕਰ ਸਕਦੇ ਹੈ ਨਾ ਉਨਾ ਕਰ ਸਕੀਏ ਹੈ ਨਾ। ਬਸ ਜੀ ਆਪਣੇ ਜਿਹੜੇ ਟੋਟਲੀ ਸਾਰੇ ਕੰਮ ਕਾਰ ਹੈਗੇ ਸੀ ਉਹ ਆਪਣੇ ਹੋ ਗਏ ਸੀ ਫਿਨਿਸ਼। ਮੇਰਾ ਕਿਚਨ ਦਾ ਕੰਮ ਰਹਿੰਦਾ ਸੀਗਾ, ਕਿਉਂਕਿ ਕਿਚਨ ਦੇ ਮੇਰੇ ਜਿਹੜੇ ਛੋਟੇ ਛੋਟੇ ਭਾਂਡੇ ਧੋਣ ਵਾਲੇ ਸੀਗੇ ਉਹ ਤਾਂ ਮੇਰੇ ਧੋ ਲਏ ਸੀ, ਜਿਹੜੇ ਵੱਡੇ ਸੀਗੇ ਭਾਂਡੇ ਉਹ ਹਜੇ ਰਹਿੰਦੇ ਸੀਗੇ ਧੋਣ ਤੋਂ। ਉਹ ਇਸ ਕਰਕੇ ਵੀ ਕੁਛ ਇਕੱਠੇ ਹੋਏ ਹੋਏ ਸੀਗੇ, ਵੀ ਕੁਛ ਤਾਂ ਆਪਣੇ ਸਵੇਰੇ ਜੀਰੀ ਜਿਵੇਂ ਝੋਨਾ ਲਗਾਉਣਾ ਲਗਾਉਣ ਵਾਲੀ ਲੇਬਰ ਆਈ ਹੋਈ ਸੀਗੀ ਨਾ, ਵੀ ਉਹਨਾਂ ਦੀ ਪੰਦਰਾਂ ਵੀਹ ਜਣਿਆਂ ਦੀ ਚਾਹ ਸੀਗੀ ਜਾਣ ਵਾਲੀ ਮੋਟਰ 'ਤੇ। ਉਹਨਾਂ ਕਰਕੇ ਵੀ ਤੁਹਾਨੂੰ ਪਤਾ ਹੈ ਨਾ ਫਿਰ ਵੱਡੀਆਂ ਭਾਂਡੇ ਦੀ ਲੋੜ ਪੈਂਦੀ ਹੈ ਹੈ ਨਾ, ਵੀ ਜਿਵੇਂ ਚਾਹ ਪਾਣੀ ਮੋਟਰਾਂ 'ਤੇ ਜਾਂਦਾ ਏ। ਅਤੇ ਕੁਛ ਇਹ ਸੀਗਾ ਵੀ ਆਪਾਂ ਨੂੰ ਦੋਜੀ ਤੋਂ ਦੁੱਧ ਲੈਣਾ ਪੈਂਦਾ ਏ, ਵੀ ਜਿਹੜੀ ਤਾਜ਼ੀ ਗਾਂ ਏ ਉਹਦਾ ਦੁੱਧ ਹਜੇ ਘੱਟ ਘਰ ਘੱਟ ਵਰਤਦੇ ਆ। ਜਿਹੜੀਆਂ ਦੂਜੇ ਨੇ ਪਸ਼ੂ ਉਹ ਆਪਣੇ ਸੂਣ ਵਾਲੇ ਨੇ, ਹਜੇ ਉਹ ਦੁੱਧ ਤੋਂ ਹਟੇ ਹੋਏ ਨੇ ਜੀ। ਬਸ ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਭਾਂਡਿਆਂ ਦਾ ਇਹ ਸੀਗਾ, ਚਲ ਮੈਂ ਭਾਂਡੇ ਸਾਰੇ ਧੋ ਕੇ, ਕਿਉਂਕਿ ਮੇਰੇ ਹੋਰ ਟੋਟਲੀ ਹੋਏ ਹੋਏ ਸੀਗੇ, ਮੈਨੂੰ ਇਹ ਸੀਗਾ ਵੀ ਕਿਚਨ ਦਾ ਕੰਮ ਹੋ ਕੇ ਮੈਂ ਬਸ ਕਿਚਨ ਦਾ ਮੇਰਾ ਪੋਚਾ ਰਹਿੰਦਾ ਸੀਗਾ ਇਕੱਲਾ। ਵੀ ਬਾਅਦ ਵਿੱਚ ਮੈਂ ਨਾ ਇੱਥੇ ਰੱਖਤੇ ਸੀ ਆਲੂ ਬੋਇਲ ਹੋਣ, ਵੀ ਜਦ ਨੂੰ ਆਲੂ ਉਬਲਣਗੇ ਵੀ ਉਦੋਂ ਤੱਕ ਮੇਰੇ ਨਾਲੇ ਕਿਚਨ ਦਾ ਪੋਚਾ ਜਿਹੜਾ ਰਹਿੰਦਾ ਸੀ ਉਹ ਲੱਗ ਜੂਗਾ, ਵੀ ਨਾਲੇ ਇਹਦੀ ਵਿਸਲ ਵੱਜ ਜਾਣਗੀਆਂ, ਵੀ ਫਿਰ ਮੈਂ ਉਹਨਾਂ ਨੂੰ ਥੋੜ੍ਹੀ ਭਾਫ ਜਿਹੀ ਨਿਕਲ ਜੂਗੀ ਆਲੂਆਂ ਦੀ, ਵੀ ਫਿਰ ਮੈਂ ਜਦ ਨੂੰ ਆ ਜੂੰਗੀ ਨਹਾ ਧੋ ਕੇ ਹੈ ਨਾ। ਇੱਥੇ ਮੈਂ ਲੱਗੀ ਸੀ ਬੱਤੀਆਂ ਵੱਟਣ, ਕਿਉਂਕਿ ਜੀ ਬੱਤੀਆਂ ਮੇਰੀਆਂ ਵੱਟ ਕੇ ਮਤਲਬ ਜਿਵੇਂ ਜਦੋਂ ਆਪਾਂ ਚਲੋ ਸਿਮਰਨ ਕਰਦੇ ਹਾਂ ਨਾ, ਉਦੋਂ ਮੈਂ ਵੱਟ ਲੈਂਦੀ ਹਾਂ ਕਈ ਵਾਰੀ ਬੈਠੀ, ਜਿਵੇਂ ਆਪਾਂ ਗੁਟਕਾ ਸਾਹਿਬ ਤੋਂ ਕਰਦੇ ਉਦੋਂ ਤਾਂ ਚਲ ਨਹੀਂ ਵੱਟ ਸਕਦੇ ਹੈ ਨਾ, ਪਰ ਜਦ ਸਿਮਰਨ ਕਰਦੇ ਹਾਂ ਬੈਠ ਕੇ ਨਾ ਵੀ ਉਦੋਂ ਕਈ ਵਾਰੀ ਵੱਟ ਲੈਂਦੀ ਹੁੰਦੀ ਹਾਂ ਬੱਤੀਆਂ।
ਮੈਨੂੰ ਅੱਜ ਇਹ ਸੀਗਾ ਵੀ ਚਲੋ ਹੈ ਨਾ, ਕੁਛ ਹੈਗੀਆਂ ਤਾਂ ਹੈਗੀਆਂ ਸੀ, ਪਰ ਮੈਨੂੰ ਇਹ ਸੀ ਮੈਂ ਕਿਹਾ ਚੱਲ ਮਹੀਨੇ ਕੁ ਦੀਆਂ ਵੱਟ ਦਿੰਦੀ ਹਾਂ ਵੀ ਫਿਰ ਗੁਰਪ੍ਰੀਤ ਨੂੰ ਜੋਤ ਲਗਾਉਣੀ ਸੌਖੀ ਰਹਿੰਦੀ ਹੈ ਜੀ, ਹੈ ਨਾ, ਵੀ ਚੱਕਦਾ ਬੱਤੀ ਚੱਕ ਕੇ ਲਗਾ ਦਿੰਦਾ ਹੁੰਦਾ ਜੋਤ ਵੀ ਵਿੱਚ ਘਿਓ ਪਾ ਕੇ। ਕਿਉਂਕਿ ਜੀ ਇਹ ਬੱਤੀਆਂ ਵੱਟ ਕੇ ਆਪਾਂ ਘਿਓ ਮੈਂ ਗਰਮ ਕਰਨਾ ਸੀ ਜਿਵੇਂ, ਕਿਉਂਕਿ ਦੂਜੇ ਪਾਸੇ ਮੈਂ ਘਿਓ ਵੀ ਰੱਖਿਆ ਸੀ ਗਰਮ ਹੋਣਾ, ਉਹ ਮੇਰਾ ਗਰਮ ਹੋ ਚੁੱਕਿਆ ਸੀ। ਮੈਨੂੰ ਇਹ ਸੀ ਮੈਂ ਕਿਹਾ ਵੀ ਉਹਦੀ ਭਾ ਹਵਾ ਜਿਹੀ ਨਿਕਲ ਜੂਗੀ, ਠੰਡਾ ਹੋ ਜੂਗਾ, ਫਿਰ ਮੈਂ ਉਹਨੂੰ ਪੁਣ ਦੂੰਗੀ, ਹੈ ਨਾ। ਅੱਜ ਮੇਰੇ ਬਹੁਤ ਸਾਰੇ ਕੰਮ ਇਕੱਠੇ ਹੋਏ ਹੋਏ ਸੀਗੇ, ਹੈ ਨਾ, ਵੀ ਅੱਜ ਤਾਂ ਸਾਹ ਲੈਣ ਦਾ ਵੀ ਟਾਈਮ ਨਹੀਂ ਸੀਗਾ, ਵੀ ਇੰਨੇ ਜ਼ਿਆਦਾ ਐਂ ਸੀਗਾ ਵੀ ਆਹ ਵੀ ਕੰਮ ਕਰਨਾ, ਉਹ ਵੀ ਕਰਨਾ, ਹੈ ਨਾ। ਬਹੁਤ ਉਹ ਹੋਏ ਸੀਗੇ, ਜਿਵੇਂ ਤੁਸੀਂ ਦੇਖ ਵੀ ਸਕਦੇ ਹੋ ਨਾ। ਮੈਨੂੰ ਇਹ ਸੀ ਮੈਂ ਕਿਹਾ ਚੱਲ ਫਿਰ ਮੈਂ ਘਿਓ ਬੱਤੀਆਂ ਭਿਉਂ ਕੇ ਰੱਖਤੀਆਂ ਸੀਗੀਆਂ, ਫਿਰ ਉਹ ਥੋੜ੍ਹੀ ਜਿਹੀਆਂ ਜਦੋਂ ਥੋੜ੍ਹਾ ਘਿਓ ਹੋ ਗਿਆ, ਹੈ ਨਾ, ਗਰਮੀਆਂ 'ਚ ਚਲੋ ਇਹ ਆ ਵੀ ਜ਼ਿਆਦਾ ਤਾਂ ਨਹੀਂ ਬੱਤੀਆਂ ਸਖਤ ਹੁੰਦੀਆਂ, ਬਟ ਪਰ ਫਿਰ ਵੀ ਸਹੀ ਰਹਿੰਦੀਆਂ ਨੇ, ਹੈ ਨਾ, ਜੇ ਆਪਾਂ ਵੱਟ ਕੇ ਰੱਖਦੇ ਹਾਂ। ਅਤੇ ਉਹ ਮੈਂ ਡੱਬੀ ਅੰਦਰ ਰੱਖ ਆਈ ਸੀਗੀ, ਨਾਲ ਮੈਂ ਲੱਗ ਗਈ ਸੀ ਕਚੌਰੀਆਂ ਬਣਾਉਣ, ਕਿਉਂਕਿ ਜਿਸ ਦਿਨ ਮੈਂ ਵਾਈਟ ਚਨੇ ਬਣਾਏ ਸੀ, ਫਤਿਹ ਨੂੰ ਇਹ ਹੋ ਜਾਂਦਾ ਵੀ ਮੰਮਾ ਮੈਨੂੰ ਵਾਈਟ ਚਨੇ ਬਣਾਏ ਨੇ ਤਾਂ ਨਾਲ ਪੂਰੀਆਂ ਬਣਾ ਕੇ ਦਿਓ। ਉਸ ਦਿਨ ਮੈਨੂੰ ਫਿਰ ਇਹ ਸੀਗਾ ਵੀ ਆਪਾਂ ਦਿਨ 'ਚ ਵੀ ਜਿਵੇਂ ਗਈ ਹੋਈ ਸੀਗੀ ਗੋਡੀ ਫੂਕਣ, ਫਿਰ ਮੇਰਾ ਟਾਈਮ ਜਿਹਾ ਨਹੀਂ ਸੀ ਉਸ ਅਕੋਰਡਿੰਗ। ਦੂਜੇ ਦਿਨ ਇਹ ਮੋਟਰ 'ਤੇ ਚਲੇ ਗਿਆ ਸੀ ਅਰਲੀ ਮਾਰਨਿੰਗ ਡੈਡੀ ਉਹਨਾਂ ਨਾਲ, ਤਾਂ ਕਰਕੇ ਬਸ ਮੈਂ ਘਿਓ ਵੀ ਇੱਥੇ ਪੁਣਤਾ ਸੀ। ਕਰੇਲੇ ਮੈਂ ਜਦ ਨੂੰ ਕਚੌਰੀਆਂ ਦੀ ਤਿਆਰੀ ਕਰਦੀ ਸੀ ਉਦੋਂ ਤੱਕ ਮੈਂ ਕਰੇਲੇ ਨਾ ਵਿੱਚ ਪਾ ਲਏ ਸੀ ਪਹਿਲਾਂ। ਮੈਂ ਕਿਹਾ ਜਿੰਨੀ ਦੇਰ ਕਚੌਰੀਆਂ ਦੀ ਤਿਆਰੀ ਹੋ ਗਈ ਵੀ ਉਦੋਂ ਤੱਕ ਮੇਰੇ ਕਰੇਲੇ ਨਾ ਹੋ ਜਾਣਗੇ ਤਿਆਰ, ਮਤਲਬ ਉਹਨਾਂ ਨੂੰ ਫਰਾਈ ਕਰਕੇ ਕੱਢ ਲੂੰਗੀ ਮੈਂ। ਵੀ ਹੁਣ ਦੇਖੋ ਤੁਸੀਂ ਦੇਖ ਸਕਦੇ ਹੋ ਨਾ ਵੀ ਮੇਰੀਆਂ ਕਚੌਰੀਆਂ ਇੰਨੀਆਂ ਸੋਹਣੀਆਂ ਪੂਰੀਆਂ ਦੀ ਤਰ੍ਹਾਂ ਐਨ ਫੁੱਲੀਆਂ ਹੋਈਆਂ ਸੀਗੀਆਂ, ਬਹੁਤ ਸੋਹਣੀਆਂ ਬਣੀਆਂ ਹੋਈਆਂ ਸੀ, ਖਾਣ ਦੇ ਵਿੱਚ ਵੀ ਬਹੁਤ ਸੋਫਟ ਸੀਗੀਆਂ। ਉਹ ਖਾ ਪੀ ਕੇ ਜੀ ਆਪਾਂ ਜਿਵੇਂ ਮੈਂ ਘਿਓ ਗਰਮ ਕਰਨਾ ਸੀਗਾ, ਕਚੌਰੀਆਂ ਸੀ, ਕਰੇਲੇ ਮੈਂ ਪਹਿਲਾਂ ਉਹ ਕਰ ਲਏ ਸੀ, ਉਸ ਤੋਂ ਬਾਅਦ ਮੈਂ ਕਚੌਰੀਆਂ ਬਣਾ ਕੇ ਫਿਰ ਮੈਂ ਕਚੌਰੀਆਂ ਖਾਣ ਲੱਗ ਗਈ ਸੀ। ਨਾਲ ਮੈਂ ਰੱਖਤਾ ਸੀ ਮਸਾਲਾ ਭੁੱਜ ਹੁਣ ਭੁੰਨਣਾ। ਮੈਂ ਕਿਹਾ ਮਸਾਲਾ ਵੀ ਸਲੋ ਫਲੇਮ 'ਤੇ ਹੋ ਜੂਗਾ ਨਾ, ਸਿਮ 'ਤੇ ਰੱਖਤਾ ਸੀਗਾ ਵੀ ਉਹ ਹੋ ਜੂਗਾ ਭੁੱਜਣਾ ਜਦ ਨੂੰ ਵੀ ਜਦ ਨੂੰ ਮੈਂ ਆਪਦਾ ਕਰ ਲਿਆ ਸੀਗਾ ਲੰਚ। ਫਿਰ ਉਸ ਤੋਂ ਬਾਅਦ ਕੀਤੀ ਘੰਟਾ ਡੇਢ ਘੰਟਾ ਰੈਸਟ ਨਹੀਂ ਕਹਿ ਸਕਦੇ, ਮੇਰੇ ਨਾ ਇੱਕ ਦੋ ਕੁ ਕੰਮ ਹੋਰ ਸੀ ਕਰਨ ਵਾਲੇ ਜਿਹੜੇ, ਫਿਰ ਮੈਂ ਉਹ ਕੀਤੇ। ਉਹ ਕਰਨ ਤੋਂ ਬਾਅਦ ਫਿਰ ਮੈਂ ਇੱਥੇ ਲੱਗੀ ਸੀਗੀ ਚਾਹ ਬਣਾਉਣ। ਮੈਂ ਕਿਹਾ ਵੀ ਚੱਲ ਨਾਲੇ ਚਾਹ ਬਣਾਉਂਦੀ ਹਾਂ, ਨਾਲੇ ਬਣਾਉਂਦੀ ਹਾਂ ਵੀ ਜਿਹੜੇ ਕਰੇਲੇ ਰੱਖੇ ਹੋਏ ਸੀਗੇ ਉਹ ਭਰ ਦਿੰਦੀ ਹਾਂ। ਉਹ ਭਰ ਕੇ ਫਿਰ ਕੱਪੜੇ ਵਗੈਰਾ ਸਾਰੇ ਸਮੇਟ ਕੇ ਇੱਥੇ ਲੱਗੀ ਸੀ ਮੈਂ ਜਾਣ। ਅੱਜ ਮੰਮੀ ਵੀ ਬਾਹਰ ਤੱਕ ਛੱਡਣ ਆਏ ਸੀਗੇ। ਆਪਾਂ ਜੀ ਸੂਟ ਦੀ ਕੋਈ ਚੇਂਜਿੰਗ ਨਹੀਂ ਕੀਤੀ ਹੈਗੀ, ਕਿਉਂਕਿ ਮੈਨੂੰ ਇਹ ਸੀ ਵੀ ਗੱਡੀ 'ਚ ਬੈਠ ਕੇ ਜਾਣਾ, ਘਰੋਂ ਬੈਠਣਾ, ਘਰੇ ਹੀ ਉਤਰ ਜਾਣਾ, ਕਿਤੇ ਨਹੀਂ ਉਤਰਨਾ, ਵੀ ਕਾਹਨੂੰ ਸੂਟ ਧੋਣ ਵਾਲਾ ਕਰਨਾ ਹੈ, ਗਰਮੀਆਂ ਕਰਕੇ ਤੁਹਾਨੂੰ ਪਤਾ ਨਾ ਧੋਣੇ ਪੈਂਦੇ ਨੇ।
ਬਸ ਇੱਥੇ ਲੈ ਮਿਲ ਰਹੇ ਸੀਗੇ ਮੰਮੀ ਨੂੰ ਹੈ ਨਾ। ਮੰਮੀ ਵੀ ਥੋੜ੍ਹੇ ਇਮੋਸ਼ਨਲ ਜਿਹੇ ਹੋਏ ਪਏ ਸੀ ਅਤੇ ਕਿਉਂਕਿ ਡੈਡੀ, ਜਿਵੇਂ ਤੁਹਾਨੂੰ ਮੈਂ ਦੱਸਿਆ, ਸਵੇਰੇ ਗਏ ਹੋਏ ਸੀਗੇ। ਬਸ ਜੀ ਉੱਥੋਂ ਆਉਂਦੀ ਸਾਰ ਮੰਮੀ ਦਾ ਅੰਬ ਦਾ ਅਚਾਰ ਕੱਟਿਆ ਪਿਆ ਸੀਗਾ। ਫਿਰ ਉਹ ਇਹਨਾਂ ਨਾਲ ਪਵਾਇਆ ਆਉਂਦੀ ਸਾਰ ਅੰਬ ਦਾ ਅਚਾਰ, ਮਸਾਲੇ ਮਿਕਸ ਕਰ ਇਹਨਾਂ ਨੂੰ ਮਿਕਸੀ ਦੇ ਵਿੱਚ ਗ੍ਰੈਂਡ ਕਰਕੇ ਦਿੱਤੇ। ਜੋ ਵੀ ਆਪਾਂ ਮਸਾਲੇ ਪਾਉਣੇ ਚਾਹੁੰਦੇ ਹਾਂ ਹੈ ਨਾ ਵੀ ਉਹ ਪਾ ਸਕਦੇ ਹਾਂ। ਉਹ ਪਾ ਕੇ ਫਿਰ ਵਿੱਚ ਤੇਲ ਪਾ ਕੇ ਮੰਮੀ ਨੇ ਮਿਕਸ ਕਰ ਲਿਆ ਸੀਗਾ। ਕਰਕੇ ਬਸ ਉਹਨਾਂ ਨੇ ਪਾਤਾ ਸੀ ਡੱਬੇ ਦੇ ਵਿੱਚ, ਆਪਾਂ ਤਾਂ ਇੱਦਾਂ ਹੀ ਪਾਉਂਦੇ ਹਾਂ ਜੀ। ਕਿ ਤੁਸੀਂ ਦੇਖ ਸਕਦੇ ਹੋ ਹੈ ਨਾ ਵੀ ਅੱਜ ਤਾਂ ਕਿੰਨਾ ਬਿਜ਼ੀ ਡੇ ਸੀਗਾ, ਤਾਂ ਸਾਹ ਲੈਣ ਦੀ ਵਾਕਈ ਹੈ ਨਾ ਟਾਈਮ ਨਹੀਂ ਮਿਲਿਆ। ਬਸ ਜੀ ਹੁਣ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਅੱਜ ਦੇ ਬਲੌਗ ਦੀ ਇੱਥੇ ਕਰਦੇ ਹਾਂ ending. Thank you so much ਮੇਰੇ ਬਲੌਗਸ ਨੂੰ ਇੰਨਾ ਪਿਆਰ ਕਰਨ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ, ਕਮੈਂਟਸ ਕਰਨ ਲਈ। Okay, bye, take care, love you all members.